ਹਾਂਜੀ, ਹੱਕ ਸੱਚ ਦੀ ਆਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਤੇ ਪਿੰਡਾਂ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਗਏ ਨੇ, ਕਿਉਂਕਿ ਜਿਹੜੇ ਛੱਪੜ ਹੁੰਦੇ ਆ ਮੇਨ ਪਿੰਡਾਂ ਦੀ ਰੀੜ੍ਹ ਦੀ ਹੱਡੀ, ਉਹ ਕੀ ਨੇ, ਭਰ ਗਏ ਨੇ। ਹੁਣ ਆ ਜਾਓ, ਆਹ ਦੇਖੋ, ਆਹ ਜਿਹੜੇ ਮੇਨ ਸੜਕਾਂ ਬਣੀਆਂ ਨੇ, ਸਰਕਾਰਾਂ ਦੀਆਂ ਨਾਕਾਮੀਆਂ ਦੇ ਜਾਂ ਨਲਾਇਕੀਆਂ ਦੇ ਕਾਰਨ ਐਡਾ ਐਡਾ ਪਾਣੀ ਹੈ, ਕਿੱਡਾ ਕਿੱਡਾ ਪਾਣੀ ਆ। ਆਹ ਦੇਖੋ, ਕਿੱਡਾ ਕਿੱਡਾ ਪਾਣੀ ਖੜ੍ਹ ਗਿਆ। ਛੱਪੜ ਨੇ ਜਿਹੜੇ ਸਾਰੇ ਭਰ ਗਏ ਨੇ, ਕਿਉਂਕਿ ਪਹਿਲਾਂ ਜਿਹੜੇ ਮੰਨ ਕੇ ਚੱਲੋ ਛੱਪੜ ਵਿਹਲੇ ਕਰੇ ਹੋਏ ਸੀਗੇ, ਉਹ ਵੀ ਕੀ ਹੈਗੇ, ਭਰ ਗਏ ਨੇ। ਪਰ ਆਹ 2-2 ਫੁੱਟ ਦਾ ਪਾਣੀ ਹੈ, ਆਹ ਦੇਖੋ, 2-2 ਫੁੱਟ, 2-2 ਫੁੱਟ ਪਾਣੀ ਹੈ ਜਿਹੜਾ, ਇਹ ਲੰਘਣ ਵਾਲੇ ਨੂੰ ਬਹੁਤ ਜ਼ਿਆਦਾ ਦਿੱਕਤ ਹੈ। ਪਰ ਲਗਾਤਾਰ ਮੀਂਹ ਦੇ ਕਾਰਨ ਹੋ ਰਹੀ ਜ਼ਿਆਦਾ ਬਾਰਿਸ਼ ਦੇ ਕਾਰਨ ਲੰਘਣਾ ਵੀ ਬਹੁਤ ਔਖਾ ਹੋ ਗਿਆ। ਪਰ ਕਈ ਘਰਾਂ ਦੇ ਵਿੱਚ ਰਾਹਾਂ ਤੇ ਸੜਕਾਂ ਤੇ ਪਾਣੀ ਆ ਜਿਹੜਾ ਉਹ ਖੜ੍ਹ ਗਿਆ ਗਾ 2-2, 3-3 ਫੁੱਟ। ਆਹ ਜਿਹੜੇ ਚਾਰ ਦੀਵਾਰੀਆਂ ਬਣੀਆਂ ਹੋਈਆਂ ਸੀ, ਇਹਨਾਂ ਦੇ ਵਿੱਚੋਂ ਵੀ ਪਾਣੀ ਆ ਗਿਆ। ਆਹ ਦੇਖੋ, ਟੋਭੇ ਨੇ ਉਫਾਨ ਤੇ ਹੋ ਗਏ ਨੇ, ਰਾਹ ਨੇ ਜਿਹੜੇ ਉਹ ਫੁੱਲ ਹੋ ਗਏ ਨੇ। ਵੀ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਮੀਂਹਾਂ ਦੇ ਕਾਰਨ ਸੜਕਾਂ ਤੇ, ਗਲੀਆਂ ਤੇ, ਘਰਾਂ ਦੇ ਵਿੱਚ ਲੋਕਾਂ ਦੇ ਜਿਹੜਾ ਵੜਦਾ ਸ਼ੁਰੂ ਹੋ ਗਿਆ। ਆਹ ਦੇਖੋ, ਜਿਵੇਂ ਕਿਤੇ ਭਾਖੜਾ ਦਾ ਜਾਂ ਕਹਿ ਦਈਏ ਆਪਾਂ ਨਹਿਰਾਂ ਦਾ ਪਾਣੀ ਹੈ, ਉਵੇਂ ਚੱਲਦਾ ਉਸ ਤਰ੍ਹਾਂ ਦਾ। ਦੇਖੋ ਵੀ ਜੇਕਰ ਇਹ ਸਰਕਾਰਾਂ ਪਹਿਲਾਂ ਇਹੋ ਜਿਹੇ ਪਿੰਡਾਂ ਦੇ ਵਿੱਚ ਜਿਹੜਾ ਸੁਧਾਰ ਹੈ ਜਾਂ ਪਿੰਡਾਂ ਦੇ ਵਿੱਚ ਪਟਾਈ ਹੈ ਜਿਹੜੀ ਛੱਪੜਾਂ ਦੀ, ਉਹ ਕਰਵਾ ਕੇ ਰੱਖੀ ਜਾਵੇ ਤਾਂ ਬਰਸਾਤਾਂ ਦੇ ਵਿੱਚ ਜਿਹੜਾ ਇਹਨਾਂ ਦਿੱਕਤਾਂ ਦਾ ਸਾਹਮਣਾ ਨਾ ਆਵੇ। ਦੇਖੋ, ਆਹ ਜਿਹੜੇ ਛੱਪੜ ਨੇ ਪੂਰੇ ਫੁੱਲ ਭਰ ਗਏ ਨੇ, ਪਾਣੀ ਆ ਜਿਹੜਾ ਖੇਤਾਂ ਦੇ ਵੱਲ ਜਾਣ ਲੱਗ ਗਿਆ ਹੁਣ। ਹੁਣ ਖੇਤਾਂ ਨੂੰ ਵੀ ਜਿਹੜੀ ਫਸਲ ਪੱਕੀ ਹੋਈ ਆ, ਉਹਦਾ ਵੀ ਨੁਕਸਾਨ ਆ। ਧਰਮ ਸਥਾਨ ਆ ਜਿਹੜੇ ਪਿੰਡਾਂ ਦੇ, ਉਹ ਵੀ ਵਿੱਚ ਡਿੱਗਣੇ ਸ਼ੁਰੂ ਹੋ ਗਏ ਨੇ। ਤੇ ਤੁਹਾਨੂੰ ਹੋਰ ਵੀ ਅੱਗੇ ਜਾ ਕੇ ਜਿਹੜੇ ਰਾਹ ਨੇ, ਉਹ ਪਾਣੀ ਆ ਜਿਹੜਾ ਜਿੱਥੇ ਜਿੱਥੇ, ਉਹ ਵੀ ਦਿਖਾਉਣੇ ਆ। ਆਹ ਦੇਖੋ, ਆਹ ਜਿਹੜਾ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਸੜਕਾਂ ਨੇ ਜਿਹੜੀਆਂ ਬਈ, ਉਹ ਵੀ ਨਹੀਂ ਦਿਸ ਰਹੀਆਂ। ਇੰਨਾ ਕਹਿਣ ਦਾ ਮਤਲਬ ਪਾਣੀ ਖੜ੍ਹ ਗਿਆ। ਇਹ ਪਾਣੀ ਨੂੰ ਸੁੱਕਣ ਵਾਸਤੇ ਜਾਂ ਰਾਹ ਵਾਸਤੇ ਉਰਾਂ ਪਰਾਂ ਛੱਪੜਾਂ 'ਚ ਜਾਂਦਾ ਸੀ ਜਿਹੜਾ ਪਾਣੀ, ਉਹ ਰਾਹਾਂ 'ਚ ਹੀ ਖੜ੍ਹ ਗਿਆ ਹੁਣ। 2-2 ਫੁੱਟ ਆ ਜਿਹੜਾ ਪਾਣੀ, ਉਹ ਘੱਟੋ ਘੱਟ ਬਈ ਰਾਹਾਂ 'ਚ ਖੜ੍ਹ ਗਿਆ। ਹੁਣ ਇਹਦਾ ਰਾਹ ਦਾ ਪਾਣੀ ਦਾ ਕਿਸੇ ਪਾਸੇ ਕੋਈ ਨਿਕਾਸ ਨਹੀਂ ਹੈਗਾ। ਇਹ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਜਿਹੜੀ ਸਾਡੀ ਸਰਕਾਰਾਂ ਦੀ ਘਾਟ ਹੈ, ਅਸੀਂ ਜਿਹੜੀਆਂ ਸਰਕਾਰਾਂ ਚੁਣਦੇ ਹਾਂ, ਉਹਨਾਂ ਦੀ ਬਹੁਤ ਵੱਡੀ, ਕੀ ਕਹਿ ਸਕਦੇ ਹਾਂ, ਨਾਕਾਮੀਆਂ ਨੇਗੀਆਂ, ਕਿਉਂਕਿ ਇਹੋ ਜਿਹੇ ਪ੍ਰਬੰਧ ਨੇ ਜਿਹੜੇ ਸਰਕਾਰਾਂ ਨੂੰ ਉਹ ਪਹਿਲਾਂ ਕਰਨੇ ਚਾਹੀਦੇ ਨੇ। ਤੇ ਜਦੋਂ ਉਹ ਮੌਕੇ ਤੇ ਆ ਜਾਂਦੇ ਆ, ਤਾਂ ਇਹ ਜਿਹੜੇ ਛੱਪੜ ਹੈ ਜਾਂ ਹੋਰ ਵੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹੋ ਜਿਹੇ ਜਿਹੜੇ ਪਿੰਡਾਂ ਦਾ ਨਿਕਾਸ ਹੁੰਦਾ ਜਿਨ੍ਹਾਂ ਦੇ ਵਿੱਚ ਪਾਣੀ ਰੁਕਦਾ, ਉਹ ਫੁੱਲ ਹੋ ਗਏ। ਤੇ ਹੁਣ ਲੋੜ ਆ ਗਈ ਵੀ ਇਹੋ ਜਿਹੇ ਸਿਸਟਮ ਨੂੰ ਸੁਧਾਰਨ ਦੀ। ਸਾਡੇ ਜਿਹੜੇ ਹਾਲਾਤ ਨੇ, ਮੰਨ ਕੇ ਚੱਲੋ ਲੋਕਾਂ ਦੇ ਬਹੁਤ ਜ਼ਿਆਦਾ ਬੱਤਰ ਹੋ ਗਏ ਨੇਗੇ। ਆਹ ਦੇਖੋ ਬਈ, ਸੜਕਾਂ ਦਾ ਕੀ ਬੁਰਾ ਹਾਲ ਹੋ ਗਿਆ। ਵੀ ਮੰਨ ਕੇ ਚਲੋ ਸਵੇਰ ਦਾ ਮੀਂਹ ਪੈਣ ਲੱਗਿਆ 7 ਵਜੇ ਦਾ, ਘੱਟੋ ਘੱਟ 6 ਵਜੇ ਦਾ, 7 ਵਜੇ ਦਾ ਮੀਂਹ ਪੈਣ ਲੱਗਿਆ, 11-12 ਵੱਜ ਗਏ। ਲਗਾਤਾਰ ਬਾਰਿਸ਼ ਦੇ ਕਾਰਨ ਗੱਡੀਆਂ ਦੇਖੋ ਕਿਵੇਂ ਜਾ ਰਹੀਆਂ ਨੇ। ਛੱਪੜ ਦਾ ਨਿਕਾਸ ਸੀ ਆ ਸਾਰਾ ਭਰ ਕੇ ਛੱਪੜ ਤੇ ਸੜਕਾਂ ਇੱਕੋ ਜਿਹੀਆਂ ਹੋ ਗਈਆਂ। ਤੇ ਦੇਖੋ ਪਾਣੀ ਦਾ ਹਾਲ ਦੇਖੋ, ਦੂਰ ਜਿੱਥੇ ਵੀ ਤੁਸੀਂ ਨਜ਼ਰ ਮਾਰੋਗੇ ਵੀ ਪਾਣੀ ਹੀ ਪਾਣੀ ਆ। ਇੱਧਰ ਦੇਖੋ ਗੱਡੀਆਂ ਦਾ ਹਾਲ। ਪਿੰਡ ਦੀ ਜਿਹੜੀ ਮੇਨ ਫਿਰਨੀ ਆ, ਮੇਨ ਸੜਕ ਹੈ, ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਸ਼ਹਿਰਾਂ ਨੂੰ ਜੋੜਦੇ ਇੱਕ ਦੂਜੇ ਦੇ ਨਾਲ, ਉਹਨਾਂ ਦਾ ਦੇਖੋ ਕੀ ਹਾਲ ਹੋ ਗਿਆ। ਇਹ ਹੜ੍ਹਾਂ ਵਾਲੀ ਸਥਿਤੀ ਹੋ ਗਈ ਹੁਣ ਸਾਡੇ, ਮੰਨ ਕੇ ਕਹਿ ਸਕਦੇ ਪਿੰਡ ਦੇ ਵਿੱਚ ਵੀ। ਦੇਖੋ, 2-2, 3-3 ਫੁੱਟ ਆ ਜਿਹੜਾ ਪਾਣੀ ਉਹ ਚੜ੍ਹ ਗਿਆ। ਹਾਂ ਬਈ, ਪਾਣੀ ਨਿਕਲੀ ਜਾਂਦਾ ਉਧਰ, ਪਰ ਬਹੁਤ ਘੱਟ ਨਿਕਲ ਰਿਹਾ। ਆਹ ਦੇਖੋ, ਜਿੱਥੇ ਤੱਕ ਤੁਸੀਂ ਪਾਣੀ ਜਾਂ ਨਿਗਾਹ ਮਾਰੋਗੇ, ਪਾਣੀ ਹੀ ਪਾਣੀ ਦਿਸਦਾ ਚਾਰੇ ਪਾਸੇ। ਬਈ ਇਹ ਜਿਹੜੇ ਪਹਿਲਾਂ ਪ੍ਰਬੰਧ ਨਹੀਂ ਨਾ ਕਰੇ ਹੁੰਦੇ ਸਰਕਾਰਾਂ ਦੇ, ਪਿੰਡਾਂ ਦੇ ਵਿੱਚ ਹਾਲਾਤ ਆ ਜਿਹੜੇ ਤਾਂ ਨਾਜ਼ੁਕ ਬਣਦੇ ਆ। ਤੁਸੀਂ ਜਿੱਧਰ ਮਰਜ਼ੀ ਨਿਗਾਹ ਮਾਰ ਲਓ, ਜਿਹੜੇ ਛੱਪੜ ਆ ਗਏ ਸਾਡੇ ਪਿੰਡਾਂ ਦੇ ਵਿੱਚ, ਇਹਨਾਂ ਦੀ ਪਟਾਈ ਨਾ ਹੋਣ ਕਾਰਨ ਆਹ ਦੇਖੋ, ਇੱਕ ਜਗਮਗ ਹੋ ਗਿਆ, ਕਹਿਣ ਦਾ ਮਤਲਬ ਇੱਕ ਥਲਮਗ। ਪੂਰੀ ਜਿਹੜੀ ਜਗ੍ਹਾ ਹੈ ਨਾ ਬਈ ਪੂਰੀ, ਇੱਧਰ ਦੇਖੋ, ਆਹ ਦੇਖੋ ਕਿੰਨਾ ਕਿੰਨਾ ਪਾਣੀ ਆ। ਉਹ ਜਿੱਥੇ ਤੱਕ ਤੁਸੀਂ ਨਿਗਾਹ ਮਾਰੋਗੇ, ਸਕੂਲ, ਗੁਰਦੁਆਰਾ, ਇਹ ਮੇਨ ਸੜਕ ਆ ਬਈ। ਆਹ ਦੇਖੋ ਗੱਡੀ ਕਿਵੇਂ ਆਉਂਦੀ ਹੈ, ਐਂ ਲੱਗਦਾ ਜਿਵੇਂ ਬਈ ਗੱਡੀ ਵਿੱਚ ਡੁੱਬੂਗੀ ਅੱਧੀ। ਦੇਖੋ ਕਿੰਨੇ ਮਾੜੇ ਹਾਲਾਤ ਕਹਿ ਸਕਦਾ ਵੀ ਇੰਨਾ ਪਾਣੀ ਇੱਕ ਦਿਨ ਦੀ ਬਾਰਿਸ਼ ਦੇ ਕਾਰਨ। ਪਰ ਜਿਹੜੀਆਂ ਬਾਰਿਸ਼ਾਂ ਪਹਿਲਾਂ ਹੋ ਗਈਆਂ ਸੀਗੀਆਂ, ਉਹਨਾਂ ਛੱਪੜਾਂ ਨੇ ਕੀ ਪਾਣੀ ਸੀਗਾ ਓਟ ਲਿਆ ਸੀਗਾ। ਤੇ ਪਰ ਹੁਣ ਪਾਣੀ ਆ ਜਿਹੜਾ ਜ਼ਿਆਦੇ ਮੀਂਹ ਦੇ ਪੈਣ ਦੇ ਕਾਰਨ ਬਹੁਤ ਜ਼ਿਆਦਾ ਧੱਕਾ ਹੋ ਗਿਆ। ਆਹ ਦੇਖੋ, ਇਹ ਮੁੰਡੇ ਨੇ ਜਿਹੜੇ ਇੱਕ ਦੂਜੇ ਨੂੰ ਸਹਾਰਾ ਦੇ ਕੇ ਜਾ ਰਹੇ ਨੇ ਵੀ ਕਿਤੇ ਬਈ ਟੋਆ ਟਾਆ ਤਾਂ ਨਹੀਂ ਹੈਗਾ ਸੜਕ ਤੇ, ਇੱਕ ਦੂਜੇ ਨੂੰ ਹੈਲਪ ਦੇ ਕੇ ਜਾ ਰਹੇ ਨੇਗੇ। ਆਹ ਮੇਨ ਅੱਡਾ ਬਈ ਸਾਡੇ ਪਿੰਡ ਦਾ, ਸਾਡੇ ਪਿੰਡ ਦਾ ਬਈ ਆਹ ਮੇਨ ਅੱਡਾ, ਆਹ ਮੇਨ ਗਲੀ ਆ। ਇੱਧਰ ਦੇਖੋ, ਹਜੇ ਬਈ ਰੱਬ ਹਟਿਆ ਨਹੀਂ ਹੈਗਾ, ਫੁੱਲ ਹੈ। ਆਹ ਦੇਖੋ, ਇੱਥੋਂ ਟੋਭਾ ਤੇ ਜਿਹੜੀ ਮੇਨ ਸੜਕ ਆ ਬਈ ਇੱਕ ਬਰਾਬਰ ਕਰੀ ਹੋਈ ਆ ਜਮਾਂ ਐਨ। ਹਜੇ ਰੱਬ ਹਜੇ ਮੰਨ ਕੇ ਚਲੋ ਮੀਂਹ ਹਜੇ ਫੁੱਲ ਹਜੇ ਹੋਰ ਆਈ ਜਾਂਦਾ। ਜਿਹੜੇ ਹਾਲਾਤ ਨੇ ਮੰਨ ਕੇ ਚਲੋ ਇਦੋਂ ਵੀ ਜ਼ਿਆਦਾ ਖਰਾਬ ਹੋਣ ਦੀ ਸੰਭਾਵਨਾ।
ਆਹ ਦੇਖੋ ਬਾਈ, ਜਿੰਨਾ ਮਰਜ਼ੀ ਦੇਖ ਲਓ ਬਾਈ, ਘਰਾਂ ਦੇ ਘਰ ਭਰ ਗਏ। ਦੇਖੋ। ਆਹ ਵੀ ਜਿਹੜੀ ਬਈ ਗਲੀ ਆ ਨਾ, ਇਹ ਵੀ ਮੇਨ ਮੰਨ ਕੇ ਚੱਲ ਆਪਾਂ ਕਹਿ ਸਕਦੇ ਹਾਂ ਮੇਨ ਗਲੀ ਸੀ, ਪਰ ਇਹ ਵੀ ਫੁੱਲ ਹੋ ਗਈ। ਵੀ ਮੰਨ ਕੇ ਚਲੋ ਇੱਧਰ ਤਾਂ ਲਗ ਲਗ ਪਾਣੀ ਹੋ ਗਿਆ, ਇੱਧਰ ਤਾਂ ਕੋਈ ਆਉਂਦਾ ਜਾਂਦਾ ਹੈ ਹੀ ਨਹੀਂਗਾ ਹੁਣ, ਕਿਉਂਕਿ ਬਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤੁਸੀਂ ਦੇਖ ਲਓ, ਉਹ ਉੱਥੇ ਤੱਕ, ਜਿੱਥੇ ਤੱਕ ਤੁਸੀਂ ਨਾ ਨਿਗਾਹ ਮਾਰੋਗੇ, ਉੱਥੇ ਤੱਕ ਪਾਣੀ ਫੁੱਲ ਹੋ ਗਿਆ। ਹੁਣ ਮੰਨ ਕੇ ਚੱਲੋ ਅੱਧੇ ਪਿੰਡ ਦੇ ਘਰਾਂ ਦੇ ਵਿੱਚ ਪਾਣੀ ਵੜਨ ਦੀ ਸੰਭਾਵਨਾ ਹੋ ਗਈ। ਆਹ ਦੋ ਤਿੰਨ ਘਰ ਤਾਂ ਤੁਸੀਂ ਉਹ ਗਲੀ ਤੱਕ ਨਿਗਾਹ ਮਾਰੋ, ਸਾਰੇ ਦੇ ਸਾਰੇ ਘਰ ਆ ਜਿਹੜੇ ਉਹ ਮੰਨ ਕੇ ਚਲੋ ਪਾਣੀ ਦੇ ਉਹਦੇ ਵਿੱਚ ਆ ਗਏ। ਨਿਉਆਂ ਤੱਕ ਪਾਣੀ ਖੜ੍ਹ ਗਿਆ, ਕਹਿਣ ਦਾ ਮਤਲਬ ਆ, ਇੰਨੀ ਆਵਾਜਾਈ ਠੱਪ ਹੋ ਗਈ ਇੱਧਰ ਦੀ ਤਾਂ। ਆਹ ਦੇਖੋ ਬਈ, ਲਗ ਲਗ ਪਾਣੀ ਆ, ਗੋਡੇ ਗੋਡੇ ਪਾਣੀ ਆ ਗਿਆ। ਜਿੱਥੇ ਤੱਕ ਤੁਸੀਂ ਨਿਗਾਹ ਮਾਰਦੇ ਹੋ ਹਰੇਕ ਗਲੀ ਦੇ ਵਿੱਚ। ਆਹ ਛੱਪੜ ਸੀ, ਆਹ ਦੇਖ ਲਓ, ਆਹ ਛੱਪੜਾਂ ਦੇ ਡੱਗ ਬਣੇ ਹੋਏ ਸੀਗੇ, ਆਹ ਵੀ ਡੱਗ ਡੁੱਗ ਨੇ ਜਿਹੜੇ ਸਾਰੇ ਇੱਕੋ ਸਾਰ ਹੋ ਗਏ। ਤੁਸੀਂ ਐਂ ਦੇਖ ਲਓ, ਜਿੱਥੇ ਤੁਸੀਂ ਨਿਗਾਹ ਮਾਰੋਗੇ ਪਾਣੀ ਹੀ ਪਾਣੀ। ਉਹ ਦੇਖੋ, ਇੰਨਾ ਪਾਣੀ ਖੜ੍ਹ ਗਿਆ, ਮਤਲਬ ਆਹ ਛੱਪੜ ਆ ਜਿਹੜਾ, ਆਹ ਪੂਰਾ ਭਰਿਆ ਹੋਇਆ, ਦੇਖ ਲਓ, ਦਰਿਆ ਬਣਿਆ ਖੜ੍ਹਿਆ, ਇਹਦੇ ਵਿੱਚ ਕੋਈ ਫਰਕ ਨਹੀਂ ਰਿਹਾ। ਆਹ ਮੇਨ ਦੇਖ ਲਓ, ਆਹ ਰਾਹ ਗੇ, ਸੜਕਾਂ ਨੇਗੀਆਂ, ਇਹ ਵੀ ਮੰਨ ਕੇ ਚਲੋ ਜੇ ਅੱਧਾ ਘੰਟਾ, ਘੰਟਾ ਹੋਰ ਮੀਂਹ ਪੈ ਗਿਆ, ਦਿਸਣੋਂ ਹਟ ਜਾਣਗੀਆਂ। ਵੀ ਮੰਨ ਕੇ ਚਲੋ ਬਹੁਤ ਜ਼ਿਆਦਾ ਬਾਰਿਸ਼ ਹੋ ਗਈ। ਹੁਣ ਇਹ ਜਿਹੜਾ ਪਾਣੀ ਹੈ ਉਧਰ ਖੇਤਾਂ ਵੱਲ ਜੇ ਤਾਂ ਨਿਕਲ ਗਿਆ ਜ਼ਿਆਦਾ ਵੱਡੀ ਉਹਦੇ ਵਿੱਚ ਵਹਾਅ ਦੇ ਵਿੱਚ, ਤਾਂ ਤਾਂ ਲੋਕਾਂ ਦੇ ਬਈ ਘਰ ਡਿੱਗਣੋਂ ਬਚ ਜਾਣਗੇ, ਨਹੀਂ ਤੁਸੀਂ ਐਂ ਹਿਸਾਬ ਲਾ ਲਿਓ ਵੀ ਲੋਕਾਂ ਦਾ ਕਿੰਨਾ ਨੁਕਸਾਨ ਹੋਊ, ਘਰਾਂ ਦਾ ਕਿੰਨਾ ਨੁਕਸਾਨ ਆ। ਉਹ ਦੇਖੋ ਵਿਚਾਰੇ ਵਿੱਚ ਤਾਂ ਬਾਲਟੀਆਂ ਨਾਲ ਪਾਣੀ ਕੱਢੀ ਜਾਂਦੇ ਨੇ, ਮੈਂ ਤੁਹਾਨੂੰ ਦਿਖਾਉਣਾ, ਦੂਰ ਬਾਹਲੀ ਆ। ਤੇ ਆਹ ਦੇਖੋ ਗੋਡੇ ਗੋਡੇ ਪਾਣੀ ਆ। ਆਹ ਦੇਖੋ ਸਾਰੀਆਂ ਗਲੀਆਂ 'ਚ ਬਈ ਤੁਹਾਨੂੰ ਕੋਈ ਵੀ ਇਹੀ ਜਿਹੀ ਗਲੀ ਨਹੀਂ ਦਿਸੂਗੀ ਜਿਹੜੀ ਪਾਣੀ ਤੋਂ ਬਿਨਾਂ ਹੋਵੇ ਵੀ ਹਾਂ ਯਾਰ ਇੱਥੇ ਪਾਣੀ ਘੱਟ ਆ, ਵੀ ਪ੍ਰੋਪਰ ਨਿਕਾਸ ਹੋਈ ਜਾਂਦਾ। ਇਹ ਕਿਤੇ ਨਾ ਕਿਤੇ ਸਾਡੇ ਸਿਸਟਮ ਦੀ ਘਾਟ ਹੈ, ਸਾਡੀਆਂ ਸਰਕਾਰਾਂ ਦੀ ਘਾਟ ਹੈ। ਸਾਡੇ ਜੇ ਇਹ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਵੀ ਅਨਪੜ੍ਹ ਗਵਾਰ ਲੋਕ ਸਮਝੇ ਵੀ ਇਹਨਾਂ ਨੂੰ ਇੰਨੀਆਂ ਸਹੂਲਤਾਂ ਦਾ ਬਾਰੇ ਕੋਈ ਪਤਾ ਨਹੀਂ। ਇਹਨਾਂ ਨੂੰ ਜਿਵੇਂ ਮੰਨ ਕੇ ਚਲੋ ਜਿਵੇਂ ਵਰਤਿਆ ਜਾਂਦਾ ਲੋਕਾਂ ਨੂੰ, ਉਵੇਂ ਹੀ ਬਸ ਵਰਤ ਕੇ ਵੋਟ ਬੈਂਕ ਦੀ ਰਾਜਨੀਤੀ ਕਰਕੇ ਲੋਕ ਜਿਹੜੀਆਂ ਸਰਕਾਰਾਂ ਨੇ ਫਾਇਦਾ ਲੈ ਜਾਂਦੀਆਂ ਨੇਗੀਆਂ। ਜੇਕਰ ਇਹੀ ਸਿਸਟਮ ਸ਼ਹਿਰਾਂ ਦੇ ਵਿੱਚ ਹੁੰਦਾ ਤਾਂ ਹੁਣ ਨੂੰ ਹਾਹਾਕਾਰ ਮੱਚ ਜਾਣੀ ਸੀ, ਧਰਨੇ ਲੱਗਣੇ ਸੀਗੇ। ਤੇ ਕਿਤੇ ਨਾ ਕਿਤੇ ਘਾਟ ਇਹਦੀ ਵੀ ਰਹੀ ਹੈ। ਜਿਹੜਾ ਆਹ ਸਾਡਾ ਵੱਡਾ ਮੇਨ ਛੱਪੜ ਆ ਪਿੰਡ ਦਾ, ਬਹੁਤ ਵੱਡਾ ਛੱਪੜ ਹੈ, ਇਹਦੇ ਵਿੱਚ ਜੇ ਇਹਦੀ ਪਟਾਈ ਹੋਈ ਹੁੰਦੀ ਬਈ, ਇਹ ਜਿੰਨਾ ਪਾਣੀ ਸੀ ਪਿੰਡ ਦਾ ਨਿਕਾਸ ਸੀਗਾ ਜਿਹੜਾ, ਇਹ ਛੱਪੜ ਦੇ ਵਿੱਚ ਆਉਣਾ ਸੀਗਾ। ਤੁਸੀਂ ਉਹ ਘਰ ਦੇਖਦੇ ਹੋ ਜਾਂ ਰਾਹ ਦੇਖਦੇ ਹੋ, ਉਹ ਵੀ ਇਕਸਾਰ ਹੋਇਆ ਪਿਆ ਨਾ। ਵੀ ਤੁਸੀਂ ਆਹ ਦੇਖ ਲਓ, ਜੇ ਇਹ ਛੱਪੜ ਦੀ ਪਟਾਈ ਹੋਈ ਹੁੰਦੀ ਤਾਂ ਜਿਹੜਾ ਇਹ ਪਾਣੀ ਸੀਗਾ ਇਹਨਾਂ ਛੱਪੜਾਂ ਦੇ ਵਿੱਚ ਹੀ ਰਹਿ ਜਾਣਾ ਸੀਗਾ। ਤੇ ਇੱਕ ਜਿਹੜਾ ਛੱਪੜ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਵਿੱਚ, ਪਰ ਕਾਰਨ ਇਹ ਹੋ ਗਿਆ ਇਹ ਛੱਪੜਾਂ ਦੀ ਪਟਾਈ ਨਹੀਂ ਹੋਈ, ਤੇ ਜਿਹਦੇ ਕਰਕੇ ਜਿਹੜਾ ਇਹ ਹੁਣ ਜਿਹੜੀ ਪਰੇਸ਼ਾਨੀ ਹੈ ਜਿਹੜੀ ਉਹ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਆ ਰਹੀ ਹੈ।
ਆਹ ਦੇਖੋ ਬਈ, ਜਿਹੜੇ ਹਾਲਾਤ ਨੇ ਬਾਹਲੇ ਬੱਤਰ ਹੋ ਰਹੇ ਨੇਗੇ, ਹੱਦੋਂ ਵੱਧ। ਤੁਸੀਂ ਜਿੰਨਾ ਦੇਖੋਗੇ ਪਾਣੀ ਹੀ ਪਾਣੀ, ਸੜਕਾਂ ਤੇ ਲਾਓ, ਗਲੀਆਂ 'ਚ ਲਾਓ। ਵੀ ਜਿਹੜਾ ਮੇਨ ਨਿਕਾਸ ਸੀ, ਮੈਂ ਤੁਹਾਨੂੰ ਵਾਰੀ ਵਾਰੀ ਇਹੀ ਗੱਲ ਕਹੀ ਨਾ ਬਈ, ਜਿਹੜਾ ਪਿੰਡ ਦਾ ਮੇਨ ਨਿਕਾਸ ਸੀ ਨਾ, ਉਹ ਰੁਕ ਗਿਆ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਮੰਨ ਕੇ ਚਲੋ ਵੜ ਗਿਆ। ਜੇ ਮੰਨ ਕੇ ਚਲੋ ਇਹ ਪਾਣੀ ਕੱਢਣ ਦੇ ਕਿਸੇ ਪਾਸੇ ਨਾ ਹੋਇਆ ਤਾਂ ਘਰ ਵੀ ਡਿੱਗ। ਆਹ ਦੇਖੋ ਬਾਈ, ਆਹ ਦੇਖੋ, ਸਾਰੇ ਪਾਣੀ ਹੀ ਪਾਣੀ ਹੈ। ਆਹ ਦੇਖੋ, ਆਹ ਹੈ। ਉਹ ਨਜ਼ਾਰੇ ਕਿਹੜੇ ਹੋਣੇ ਚਾਹੀਦੇ ਆ, ਘਰ ਡਿੱਗ ਜਾਣਗੇ ਲੋਕਾਂ ਦੇ। ਓਹੋ, ਅੱਗੇ ਹੋ ਜਾ, ਅੱਗੇ ਹੋ ਜਾ, ਅੱਗੇ ਹੋ ਜਾ। ਜਾਓ, ਜਾਓ, ਇੰਨਾ ਨਾ ਪਾਣੀ ਹੋਏ, ਗੋਡੇ ਗੋਡੇ ਪਾਣੀ ਆ ਗਿਆ। ਅੱਗੇ ਹੋ ਨਾ ਪੁੱਤ, ਅੱਗੇ ਹੋ, ਫੇਰ ਪਤਾ ਲੱਗੂ ਵੀ ਕਿੰਨਾ ਕਿੰਨਾ ਪਾਣੀ ਆ। ਆਹ ਦੇਖੋ, ਅੱਗੇ ਹੋ ਯਾਰ।
ਆਹ ਦੇਖੋ ਬਾਈ, ਇੱਥੇ ਹੜ੍ਹ ਆ ਰਿਹਾ, ਕਾਲੀ ਨੂੰ ਵੀਡੀਓ ਬਣਾਉਂਦੀ ਹੋ ਰਹੀ ਹੈ। ਕਾਲੀ ਨੂੰ ਵੀਡੀਓ ਬਣਾਉਂਦੀ ਹੋ ਰਹੀ ਹੈ। ਕਾਲੀ ਸਾਡੇ ਕਰੀ ਖੜ ਜਾ।
ਹਾਂਜੀ, ਆਹ ਦੇਖੋ, ਜਿਹੜੇ ਮੇਨ ਨਿਕਾਸ ਸੀ ਨਾ ਤੇ ਛੱਪੜਾਂ ਦਾ, ਉਹ ਨਾ ਪਟਾਈ ਦੇ ਕਾਰਨ, ਪ੍ਰਸ਼ਾਸਨ ਦੇ ਨਲਾਇਕੀ ਦੇ ਕਾਰਨ ਆਹ ਜਿਹੜੇ ਸਾਡੇ ਮੰਨ ਕੇ ਚਲੋ ਆਪਾਂ ਕਹਿ ਸਕਦੇ ਹਾਂ ਐਸਸੀ ਭਾਈਚਾਰੇ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਦੇਖੋ ਵਿਚਾਰੇ ਕਿੰਨੀ ਮਿਹਨਤ ਦੇ ਨਾਲ, ਜੇ ਤੁਸੀਂ ਦੇਖੋ ਬਾਰਿਸ਼ ਆ ਜਿਹੜੀ ਉਹ ਵੀ ਹੋ ਰਹੀ ਹੈ, ਹਜੇ ਕਿਹੜਾ ਰੁਕਣ ਦਾ ਨਾਂ ਨਹੀਂ ਲੈ ਰਹੀ, ਪਰ ਇਹ ਲਗਾਤਾਰ ਆ ਜਿਹੜੇ ਆਪਣੇ ਘਰਾਂ ਦੇ ਵਿੱਚ ਪਾਣੀ ਨੂੰ ਉਹ ਹਜੇ ਵੀ ਕੱਢ ਰਹੇ ਨੇ। ਤੇ ਕਿੰਨਾ ਕੱਢਣਗੇ, ਕਿੰਨਾ ਕੁ ਜ਼ੋਰ ਲਾਉਣਗੇ ਪਾਣੀ ਕੱਢਣ ਦੇ ਵਾਸਤੇ? ਜਿਹੜਾ ਪਾਣੀ ਹੈ ਘੱਟੋ ਘੱਟ 2-2, 3-3 ਫੁੱਟ ਆ ਜਿਹੜਾ ਉਹ ਪਾਣੀ ਹੈ ਜਿਹੜਾ ਚੜ੍ਹ ਗਿਆ। ਇਹ ਤਾਂ ਇੱਕ ਮੰਨ ਕੇ ਚਲੋ ਐਂ ਲੱਗਦਾ ਕਿਤੇ ਨਹਿਰ ਜਾਂਦੀ ਹੁੰਦੀ ਹੈ ਇੱਕ ਪਹੀ ਦੇ ਵਿੱਚ। ਤੇ ਮੰਨ ਕੇ ਚਲੋ ਹਾਲਾਤ ਆ ਜਿਹੜੇ ਬਾਹਲੇ ਜ਼ਿਆਦੇ ਬੱਤਰ ਹੋ ਗਏ। ਆਹ ਦੇਖੋ ਬਈ, ਜਿਹੜੇ ਆਹ ਹੈ ਘੱਟੋ ਘੱਟ 2-2, 3-3 ਫੁੱਟ ਪਾਣੀ ਆ। ਇਹ ਸੜਕ ਆ, ਇਹ ਵੀ ਮੇਨ ਫਿਰਨੀ ਆ, ਪਰ ਕਿਤੇ ਨਾ ਕਿਤੇ ਇਹ ਫੇਰ ਫੇਰ ਵਾਰੀ ਵਾਰੀ ਮੈਨੂੰ ਉਹੀ ਸ਼ਬਦ ਵਰਤਣਾ ਪੈਂਦਾ ਹੈ। ਜਿਹੜੀਆਂ ਸਰਕਾਰਾਂ ਦੀ ਨਲਾਇਕੀ ਆ, ਉਹਦੇ ਕਾਰਨ ਆ ਘਰਾਂ ਦੇ ਨਾਲ ਪਾਣੀ ਜਿਹੜਾ ਉਹ ਚੜ੍ਹ ਗਿਆ ਹੈਗਾ 2-2, 3-3 ਫੁੱਟ। ਆਹ ਦੇਖੋ ਸਾਹਮਣੇ ਹਾਲਾਤ। ਆਹ ਜਿਹੜੀ ਇੱਕ ਬਈ ਹੋਰ ਭੈਣ ਚੋਦ ਦੀ ਛੱਪੜੀ ਬੰਦ ਹੋ ਗਈ, ਹੁਣ ਨਹੀਂ ਬੰਦ। ਆਹ ਦੇਖੋ ਬਈ, ਆਹ ਘਰ ਆ ਜਿਹੜਾ ਇੱਕ ਹਨਾ, ਵੀ ਮਤਲਬ ਦੋ ਤਿੰਨ ਘਰਾਂ ਨੂੰ ਇਹ ਰਾਹ ਲੱਗਦਾ ਸੀਗਾ। ਤੇ ਆਹ ਦੇਖ ਲਓ, ਇਹ ਰਾਹ ਤੁਹਾਨੂੰ ਦਿਖਦਾ ਵੀ ਹੁਣ ਵੀ ਇਹ ਰਾਹ ਰਹਿ ਗਿਆ। ਪਾਣੀ ਦੇਖੋ ਇੱਥੇ, ਇਹ ਆਹ ਦੇਖੋ, ਪਾਣੀ ਜਮਾ ਬਾਰ 'ਚ ਚੜ੍ਹ ਗਿਆ। ਘੱਟੋ ਘੱਟ ਇਹ 3 ਫੁੱਟ ਉੱਚਾ ਰਾਹ ਸੀਗਾ ਤੇ ਇਹ ਜਮਾ ਹੁਣ ਛੱਪੜ ਦੇ ਬਰਾਬਰ ਹੋ ਗਿਆ। ਦੇਖੋ, ਇਹ ਛੱਪੜ ਦੇ ਬਰਾਬਰ ਹੋ ਗਿਆ। 3 ਫੁੱਟ ਰਾਹ ਸੀ ਘੱਟੋ ਘੱਟ ਉੱਚਾ ਇਹ। ਤੇ ਜਿਹੜਾ ਇਹ ਜੇ ਤੁਸੀਂ ਨਿਗਾਹ ਮਾਰੋਗੇ ਹੋ ਉੱਥੇ ਤੱਕ ਤਾਂ ਪਾਣੀ ਹੀ ਪਾਣੀ ਦਿਸੂਗਾ ਤੁਹਾਨੂੰ। ਕਹਿਣ ਦਾ ਮਤਲਬ ਬਾਰਿਸ਼ ਹੈ ਜਿਹੜੀ ਇੰਨੀ ਜ਼ਿਆਦਾ ਹੋ ਗਈ ਤੇ ਵੀ ਇੱਥੇ ਕੰਧ ਦੇ ਨਾਲ ਆ ਜਿਹੜਾ ਪਾਣੀ ਲੱਗਣ ਦੀ ਬਿਲਕੁਲ ਸੰਭਾਵਨਾ ਹੋ ਗਈ। ਇਹ ਘਰ ਦਾ ਥੋੜ੍ਹੀ ਰਹਿ ਗਿਆ ਇੱਧਰ, ਕੰਧ ਦੇ ਨਾਲ ਤਾਂ ਬਈ ਲੱਗੀ ਗਿਆ, ਕੋਈ ਮੰਨ ਕੇ ਚਲੋ ਉਹ ਨਹੀਂ ਰਿਹਾ, ਫਰਕ ਨਹੀਂ ਰਿਹਾ। ਆਹ ਦੇਖੋ, ਆਹ ਮਗਰਲੇ ਪਾਸੇ ਤਾਂ ਕੰਧ ਦੇ ਨਾਲ ਲੱਗੀ ਗਿਆ। ਤੇ ਆਹ ਬਾਰਿਸ਼ ਆ ਦੇਖੋ, ਹਜੇ ਹੁਣ ਇਹ ਕਿਹੜਾ ਹਟ ਰਹੀ ਆ, ਹੁਣ ਵੀ ਹੋ ਰਹੀ ਆ ਪੂਰੀ ਤੇਜ਼ ਬਾਰਿਸ਼। ਤੇ ਆਹ ਦੇਖੋ, ਇਹ ਆਹ ਦੇਖੋ ਕਿਵੇਂ ਲੰਘ ਕੇ ਆ ਰਿਹਾ। ਬਸ ਇਹ ਮੰਨ ਕੇ ਚਲੋ ਇਹ ਜਿਹੜਾ ਛੱਪੜ ਆ ਤੇ ਆਹ ਰਾਹ ਗਾ ਇੱਕਸਾਰ ਹੋ ਗਿਆ। ਇਹ ਮੈਂ ਦੁਬਾਰੇ ਵਾਰੀ ਕਹਿਣਾ ਵੀ ਜਿਹੜਾ ਛੱਪੜ ਆ ਇਹਦੀ ਪਟਾਈ ਨਹੀਂ ਹੋਈ ਬਈ ਘੱਟੋ ਘੱਟ 15 ਸਾਲ ਹੋ ਗਏ। ਜੇ ਕਿਤੇ ਇਹ ਛੱਪੜ ਦੀ ਪਟਾਈ ਹੋ ਜਾਂਦੀ ਤਾਂ ਉਹ ਸਾਰੇ ਜਿਹੜੇ ਘਰ ਵਾ, ਮੰਨ ਕੇ ਚੱਲ ਜਿੰਨਾ ਰਾਹਾਂ ਦੇ ਵਿੱਚ ਪਾਣੀ ਖੜਿਆ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ, ਉਹ ਨਾ ਜਾਂਦਾ। ਤਾਂ ਇਹ ਸੀ ਸਾਰੀ ਆਪਣੀ ਵੀਡੀਓ ਬਈ, ਤੇ ਇਹਨੂੰ ਵੱਧ ਤੋਂ ਵੱਧ ਉਹ ਪ੍ਰਸ਼ਾਸਨ ਤੱਕ ਪਹੁੰਚਾਇਓ ਵੀ ਅੱਗੇ ਤੋਂ ਜਿਹੜੇ ਇਹੋ ਜਿਹੇ ਹਾਲਾਤ ਨੇ ਨਾ ਪੈਦਾ ਹੋਣ, ਲੋਕਾਂ ਦਾ ਜਿਹੜੇ ਘਰ ਡਿੱਗਣ ਤੋਂ ਬਚਤ ਹੋ ਸਕੇ ਤੇ ਪਿੰਡਾਂ ਦੇ ਲੋਕਾਂ ਨੂੰ ਵੀ ਮੰਨ ਕੇ ਚਲੋ ਉਨੀ ਅਹਿਮੀਅਤ ਦਿੱਤੀ ਜਾਵੇ ਜਿੰਨੀ ਸ਼ਹਿਰੀ ਲੋਕਾਂ ਨੂੰ ਦਿੱਤੀ ਜਾਂਦੀ ਹੈ, ਤਾਂ ਕਿ ਇਹਨਾਂ ਦੇ ਪਰ ਸ਼ਹਿਰਾਂ ਦੇ ਲੋਕਾਂ ਦੇ ਕੋਲੇ ਆਮਦਨ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਆ, ਉਹ ਦੁਬਾਰਾ ਘਰ ਬਣਾ ਸਕਦੇ ਆ ਤੇ ਉਹ ਨੁਕਸਾਨ ਦੀ ਭਰਪਾਈ ਕਰ ਸਕਦੇ ਆ। ਪਰ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਲੋਕ ਨੇ, ਉਹਨਾਂ ਨੇ ਉਹੀ ਕਮਾਉਣਾ ਤੇ ਉਹੀ ਖਾਣਾ, ਤੇ ਇਹ ਦੁਬਾਰਾ ਜੇ ਕੋਈ ਘਰ ਡਿੱਗ ਗਿਆ ਜਾਂ ਕੋਈ ਇਹੋ ਜਿਹਾ ਨੁਕਸਾਨ ਹੋ ਗਿਆ, ਦੁਬਾਰੇ ਜਿਹੜੀ ਇਹ ਭਰਪਾਈ ਨਹੀਂ ਕਰ ਸਕਦੇ। ਤਾਂ ਇਹਦੇ ਕਰਕੇ ਸਾਨੂੰ ਆਪ ਨੂੰ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਪਿੰਡਾਂ ਦੇ ਲੋਕਾਂ ਦੀ ਪਹਿਲ ਦੇ ਆਧਾਰ 'ਤੇ ਕੀ ਹੈਗੀ ਵੀ ਅਸੀਂ ਸੁਝਾਅ ਬਚਤ ਰੱਖਣੀ ਚਾਹੀਦੀ ਹੈ ਜਾਂ ਅਸੀਂ ਵੀ ਸੁਰੱਖਿਆ ਦੇਣੀ ਚਾਹੀਦੀ ਹੈ।